ਕੱਢਣ ਦਾ ਕਾਰਨ ਵੀ ਉਹਨਾਂ ਨੇ ਸਿਫਾਰਸ਼ੀ ਬੰਦਾ ਰੱਖ ਲਿਆ।
ਇੱਕ ਸਾਲ ਤੋਂ ਜਿਹੜਾ ਬੰਦਾ ਕੰਮ ਕਰ ਰਿਹਾ ਉੱਥੇ ਤੇ ਉਹਦੀ ਪਹਿਲ ਬਣਦੀ ਸੀ, ਨਾ ਕਿ ਉਹ ਬੰਦੇ ਜਿਹੜੇ ਠੇਕੇਦਾਰ ਦਾ ਡਰਾਈਵਰ ਸੀ, ਨਾ ਕਿ ਉਹਦੀ ਬਣਦੀ ਸੀ।
ਹੂੰ ਹੂੰ ਹੂੰ
ਮੈਨੂੰ 3 ਮਹੀਨੇ ਦੀ ਤਨਖਾਹ ਮਿਲੀ ਹੈ ਜੀ, ਬਾਕੀ ਮੈਨੂੰ ਤਨਖਾਹ ਨਹੀਂ ਦਿੱਤੀ ਉਹਨਾਂ ਨੇ।
ਠੀਕ ਹੈ ਜੀ। ਜੁੜ ਚੁੱਕੇ ਹੋ Aad Sach Tv ਦੇ ਨਾਲ, ਮੈਂ ਤੁਹਾਡਾ ਆਪਣਾ ਰਾਜਵਿੰਦਰ। ਸ਼੍ਰੀ muktsar ਸਾਹਿਬ ਦੇ ਵਿੱਚ ਖੜੇ ਆ, ਗੱਲ ਕਰਦੇ ਆ ਵੀ ਜਦੋਂ ਭਗਵੰਤ ਮਾਨ ਸਰਕਾਰ ਆ ਜਿਹੜੀ ਸੱਤਾ ਦੇ ਵਿੱਚ ਆਈ ਆ, ਸੱਤਾ ਸੰਭਾਲਣ ਲੱਗੀ ਆ, ਜਾਂ ਉਸ ਤੋਂ ਪਹਿਲਾਂ ਜੋ ਵਾਅਦੇ ਕੀਤੇ ਸੀਗੇ ਉਸ ਨੂੰ ਲੈ ਕੇ ਮਹਿਕਮਿਆਂ ਦੇ ਵਿੱਚ ਜਿਹੜੇ ਬੰਦੇ ਹੋਣਗੇ ਨਿਰੋਲ ਭਰਤੀ ਹੋਊਗੀ, ਗਰੀਬਾਂ ਦੀ ਗੱਲ ਸੁਣੀ ਜਾਊਗੀ, ਜਿਹੜੀ ਪੰਚਾਇਤ ਆ ਜਾਂ ਜਿਹੜੀ ਸਰਕਾਰ ਆ ਉਹ ਸੱਥਾਂ ਦੇ ਵਿੱਚੋਂ ਚੱਲੂਗੀ। ਸੈਨੀਟੇਸ਼ਨ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨਾਲ ਗੱਲ ਕਰ ਰਹੇ ਆ। ਕੀ ਨਾਮ ਆ ਜੀ ਆਪਣਾ
ਰਮਨਦੀਪ ਕੌਰ।
ਤੇ ਕਿਹੜੇ ਡਿਪਾਰਟਮੈਂਟ ਦੇ ਵਿੱਚ ਕੰਮ ਕਰਦੇ ਹੋ?
ਜਲ ਸਪਲਾਈ ਸੈਨੀਟੇਸ਼ਨ ਵਿਭਾਗ।
ਅੱਛਾ, ਪੂਰਾ ਕੀ ਮਾਮਲਾ ਹੈ?
ਵੀਰੇ ਮੈਂ ਜੌਬ ਕਰਦੀ ਸੀ 1 ਸਾਲ ਤੋਂ ਤੇ ਉਹਨਾਂ ਨੇ ਹੁਣ ਮੈਨੂੰ ਮਹਿਕਮੇ ਵਿੱਚੋਂ ਵੀ ਕੱਢ ਦਿੱਤਾ।
ਕੱਢਣ ਦਾ ਕਾਰਨ ਕੀ ਦੱਸਿਆ ਮਹਿਕਮੇ ਨੇ? ਕਿਹਦੀ ਸਿਫਾਰਿਸ਼ ਹੈ ਜੀ?
ਜਗਦੀਪ ਸਿੰਘ ਕਾਕਾ ਬਰਾੜ।
ਅੱਛਾ, ਜਗਦੀਪ ਸਿੰਘ ਕਾਕਾ ਬਰਾੜ। ਪਰ ਭਗਵੰਤ ਮਾਨ ਸਰਕਾਰ ਕਹਿੰਦੀ ਆ ਵੀ ਸਾਡੇ ਜਿਹੜੇ MLA ਆ ਜਾਂ ਅਸੀਂ ਕਿਸੇ ਦੀ ਸਿਫਾਰਿਸ਼ ਤੇ ਕੋਈ ਬੰਦਾ ਰੱਖ ਨਹੀਂ ਸਕਦੇ।
ਉਹ ਤੁਹਾਡੇ ਸਾਹਮਣੇ ਹੀ ਹੈ ਜੀ, ਹੁਣ ਸਿਫਾਰਸ਼ ਤੇ ਰੱਖਦੇ ਆ ਜਾਂ ਨਹੀਂ ਰੱਖਦੇ ਹਰੇਕ ਬੰਦੇ ਦੀ। ਉੱਥੇ ਮੇਰੇ ਵੇਖਦੇ ਵੇਖਦੇ ਤਾਂ 3 ਜਣਿਆਂ ਦੀ ਸਿਫਾਰਸ਼ ਆ, ਜਿਹੜੇ ਬੰਦੇ ਕਾਕੇ ਬਰਾੜ ਦੀ ਸਿਫਾਰਸ਼ ਤੇ ਰੱਖੇ ਹੋਏ ਆ।
ਠੀਕ ਆ, ਪਰ ਕੀ ਕਾਰਨ ਬਣਿਆ ਵੀ ਤੁਹਾਨੂੰ ਉਹਨਾਂ ਨੇ ਕੱਢਿਆ? ਪਹਿਲਾਂ ਵੀ ਤੁਸੀਂ ਲੱਗੇ ਰਹੇ ਹੋ।
ਬਸ ਆਈ ਜੀ, ਉਹਨਾਂ ਨੇ ਆਪਦਾ ਸਿਫਾਰਸ਼ੀ ਬੰਦਾ, ਆਪਦਾ ਬੰਦਾ ਰਖਾਉਣਾ ਸੀ ਜੀ ਉਹਨਾਂ ਨੇ, ਉਹ ਬੰਦਾ ਉਹਨਾਂ ਨੇ ਰੱਖ ਲਿਆ, ਮੈਨੂੰ ਉਹਨਾਂ ਨੇ ਕੱਢ ਦਿੱਤਾ। ਤੇ ਜਿਹੜਾ ਮੈਂ ਉੱਥੇ ਕੰਮ ਕੀਤਾ ਸੀ ਉਹ ਵੀ ਮੈਂ ਬਹੁਤ ਵਧੀਆ ਤਰੀਕੇ ਨਾਲ ਕੀਤਾ ਜੀ। ਮੇਰੀ ਕੁਆਲੀਫਿਕੇਸ਼ਨ ਹੈਗੀ ਹੈ BA plus computer diploma.
ਤੁਸੀਂ ਕਿੰਨਾ ਟਾਈਮ ਜਿਹੜਾ ਹੈਗਾ ਜੌਬ ਕੀਤੀ ਆ ਉਸ ਮਹਿਕਮੇ 'ਚ?
1 ਸਾਲ ਜੀ।
ਠੀਕ ਆ, ਤੇ ਹੁਣ ਕਿੰਨੇ ਟਾਈਮ ਤੋਂ ਤੁਸੀਂ ਘਰੇ ਬੈਠੇ ਹੋਏ ਹੋ?
3 ਮਹੀਨੇ ਤੋਂ ਜੀ।
ਅੱਛਾ, ਤੇ ਮਹਿਕਮੇ ਨੇ ਕੋਈ ਸਾਰ ਨਹੀਂ ਲਈ 3 ਮਹੀਨਿਆਂ ਤੋਂ?
ਨਹੀਂ ਜੀ, ਉਹਨਾਂ ਨੇ ਕੋਈ ਨਹੀਂ। ਜੇ ਅਸੀਂ ਮੀਟਿੰਗ ਵੀ ਕਰਦੇ ਸੀ ਨਾ ਤਾਂ ਵੀ ਨਹੀਂ ਉਹਨਾਂ ਨੇ ਸਾਨੂੰ ਟਾਲ ਮਟੋਲ ਕਰ ਦਿੰਦੇ ਸੀ। ਉਹ ਕਹਿੰਦੇ ਸੀ ਅਸੀਂ ਤੁਹਾਡਾ ਕੰਮ ਕਰਨਾ ਹੀ ਨਹੀਂ।
ਤੁਸੀਂ MLA muktsar ਹਲਕਾ ਇੰਚਾਰਜ ਕਾਕਾ ਬਰਾੜ ਨੂੰ ਨਹੀਂ ਮਿਲੇ?
ਮਿਲੇ ਸੀ ਵੀਰੇ, 2-3 ਬੰਦਿਆਂ ਰਾਹੀਂ ਅਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਤੁਸੀਂ ਸਾਡੇ ਹਲਕੇ 'ਚ ਨਹੀਂ ਆਉਂਦੇ।
ਹੂੰ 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 ਪਰ ਜਿਸ ਹਲਕੇ 'ਚ ਤੁਸੀਂ ਕੰਮ ਕਰਦੇ ਹੋ ਉਸ ਹਲਕੇ ਦੇ ਇੰਚਾਰਜ ਤਾਂ ਕਾਕਾ ਬਰਾੜ ਹੀ ਹੋ।
ਹਾਂਜੀ, ਜਗਦੀਪ ਸਿੰਘ ਕਾਕਾ ਬਰਾੜ ਜੀ, muktsar ਜ਼ਿਲ੍ਹੇ ਦੇ ਹਲਕੇ ਦੇ MLA।
ਹਾਂਜੀ, ਠੀਕ ਹੈ ਜੀ।
ਕਿ ਉਹਨਾਂ ਨੇ ਸਿੱਧਾ ਚੱਕ ਕੇ ਭਰਤੀ ਕਰ ਲਿਆ, HRM ID ਦੇ ਦਿੱਤੀ ਉਹਨੂੰ ਸਿੱਧੀ।
ਕਿਤੇ ਨਾ ਕਿਤੇ ਸਿਆਸੀ ਸਹਿ ਲੱਗਦੀ ਹੈ ਤੁਹਾਨੂੰ?
ਹਾਂਜੀ, 86 ਸਹੀ ਜੀ।
ਠੀਕ ਆ। ਆ ਬਾਈ ਜੀ ਹੁਣਾਂ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਮਾਮਲਾ ਪੂਰਾ?
ਮਾਮਲਾ ਇਹ ਹੈ ਜੀ, ਇਹ ਇੱਕ ਸਾਲ ਤੋਂ ਕੰਮ ਕਰ ਰਹੇ ਸੀ ਮਹਿਕਮੇ 'ਚ, ਵਾਟਰ ਸਪਲਾਈ ਮਹਿਕਮੇ 'ਚ ਜੀ।
ਹੂੰ ਹੂੰ ਹੂੰ
ਹੁਣ ਕੀ ਆ ਇੱਥੇ, ਕੀ ਆ ਮਿਲੀ ਭੁਗਤੀ ਹੋਈ ਆ ਐਕਸ਼ਨ ਸਾਹਿਬ ਨਾਲ ਠੇਕੇਦਾਰ ਦੀ ਵੀ, ਤੇ ਸਿਫਾਰਸ਼ ਵੀ ਲੱਗੀ ਆ ਜੀ MLA ਸਾਹਿਬ ਦੀ।
ਹੂੰ ਆਪਣੇ ਐਕਸ਼ਨ ਸਾਹਿਬ ਕੌਣ ਆ ਜੀ?
ਸਾਡੇ ਐਕਸ਼ਨ ਸਾਹਿਬ ਹੈਗੇ ਆ ਸ਼ਮਿੰਦਰ ਸਿੰਘ ਐਕਸ਼ਨ ਆ ਜੀ ਸਾਡੇ।
ਅੱਛਾ, ਉਹਨਾਂ ਨੇ ਕੀ ਜਵਾਬ ਦਿੱਤਾ? ਉਹਨਾਂ ਨਾਲ ਗੱਲਬਾਤ ਨਹੀਂ ਕੀਤੀ?
ਸਾਡੀ ਗੱਲਬਾਤ ਚੱਲਦੀ ਰਹੀ, ਦੋ ਤਿੰਨ ਵਾਰੀ ਮੀਟਿੰਗਾਂ ਵੀ ਲਈਆਂ ਉਹਨਾਂ ਨਾਲ। ਅਸੀਂ ਉਹਨਾਂ ਨੂੰ ਇਹ ਵੀ ਅਪੀਲ ਕਰਦੇ ਰਹੇ ਹਾਂ ਵੀ ਕੁੜੀ ਨੂੰ ਜਿਹੜੀ ਵੀ ਹਟਾਈ ਆ ਉਹਨੂੰ ਰੱਖਿਆ ਜਾਵੇ, ਵੀ ਚੱਲ ਤਨਖਾਹ ਦਾ ਜਿਹੜਾ ਗੁਜ਼ਾਰਾ ਚੱਲੀ ਜਾਂਦਾ, ਵੀ ਤੁਸੀਂ ਆਪਦੇ ਨੂੰ ਤਨਖਾਹ ਜਿਹੜੀ ਸਾਡੀ ਬਣਦੀ ਆ ਉਹ ਵੀ ਅਸੀਂ ਤੁਹਾਡੇ ਤੋਂ ਲੈਣੀ ਆ, ਵੀ ਇੱਕ ਵਾਰੀ ਉਹਨੂੰ ਰੱਖ ਲਓ। ਪਰ ਕੀ ਆ ਇੱਥੇ ਜਿਹੜੀ ਸਿਫਾਰਸ਼ ਆ MLA ਦੇ ਕਹਿਣ ਤੇ ਜਾਂ ਠੇਕੇਦਾਰ ਨਾਲ ਮਿਲੀ ਭੁਗਤੀ ਹੋ ਕੇ ਉਹ ਬੰਦੇ ਨੂੰ ਉੱਥੇ ਜਿਹੜਾ ਨਿਸ਼ਾਨ ਸਿੰਘ ਨੂੰ ਭਰਤੀ ਕੀਤਾ ਗਿਆ ਤੇ ਉਹਨੂੰ ਪੰਪ ਰੇਟਰ ਰੱਖਣ ਦੀ ਬਜਾਏ ਐਕਸ਼ਨ ਨੇ ਸਾਨੂੰ ਇਹ ਕਿਹਾ ਸੀ ਵੀ ਮੈਂ ਪੰਪ ਰੇਟਰ ਰੱਖੂੰਗਾ, ਪਰ ਪੰਪ ਰੇਟਰ ਰੱਖਣ ਦੀ ਬਜਾਏ ਉਹਨੂੰ ਦਫ਼ਤਰ ਦੇ ਵਿੱਚ ਕੰਮ ਲਿਆ ਜਾਂਦਾ। ਹੁਣ ਵੀ ਮੌਜੂਦਾ ਉਹ ਕੰਮ ਕਰ ਰਿਹਾ, ਅੱਜ ਵੀ ਉਹ ਡਿਊਟੀ ਤੇ ਆਇਆ, ਮੈਂ ਵੀ ਉੱਥੇ ਡਿਊਟੀ ਕਰਦਾ, ਪਰ ਉਹ ਅੱਜ ਵੀ ਡਿਊਟੀ ਤੇ ਆਇਆ ਉੱਥੇ। ਪਰ ਜਿਹੜੀ ਸੁਣਵਾਈ ਆ ਸਾਡੀ ਕਿਤੇ ਨਹੀਂ ਸੁਣ, ਐਕਸ਼ਨ ਸਾਹਿਬ ਵੀ ਨਹੀਂ ਸੁਣ ਰਹੇ, ਨਾ ਕੋਈ SDO ਸੁਣ ਰਿਹਾ ਤੇ ਨਾ ਹੀ ਕੋਈ SC ਸੁਣ ਰਿਹਾ। ਮੈਂ HOD ਤੱਕ ਵੀ ਪਹੁੰਚ ਕੀਤੀ, ਮੈਂ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਕੰਮ ਕਰ ਰਹੀ ਹੈ ਕੁੜੀ ਰਮਨਦੀਪ ਜੀ, ਤੇ ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਕੋਈ ਗੱਲ ਨਹੀਂ ਵੀ ਲੈਟਰ ਦੇ ਜਾਓ ਤੁਸੀਂ ਇੱਥੇ ਲਿਖ ਕੇ ਸਾਨੂੰ, ਤੇ ਅਸੀਂ ਜਿਹੜਾ ਤੁਹਾਡੀ ਗੱਲ ਤੇ ਪੂਰੀ ਗੌਰ ਕਰਕੇ ਤੇ ਐਕਸ਼ਨ ਸਾਹਿਬ ਨਾਲ ਗੱਲ ਕਰਾਂਗੇ। ਤੇ ਉਹਨਾਂ ਨੇ ਹੈੱਡ ਆਫਿਸ ਪਟਿਆਲੇ ਨੂੰ ਮਾਰਕ ਕੀਤੀ ਲੈਟਰ। ਹੈੱਡ ਆਫਿਸ ਪਟਿਆਲੇ ਨੇ ਗਾਂਹ ਇਹਨੂੰ ਐਕਸ਼ਨ ਨੂੰ ਸਾਡੇ ਨੂੰ ਮਾਰਕ ਕੀਤੀ ਵੀ ਰਮਨਦੀਪ ਕੁੜੀ ਤੁਹਾਡੇ ਕੋਲੇ ਕੰਮ ਕਰਦੀ ਆ, ਵੀ ਇਹਦਾ ਕੀ ਨਾਂ ਤੇ ਕਿਹੜੀ ਪੋਸਟ ਤੇ ਕੰਮ ਕਰ ਰਹੀ ਆ। ਪਰ ਸਾਡੇ ਐਕਸ਼ਨ ਨੇ ਇਧਰੋਂ ਇਹੀ ਜਵਾਬ ਬਣਾ ਕੇ ਭੇਜਤਾ ਵੀ ਇੱਥੇ ਤਾਂ ਰਮਨਦੀਪ ਕੁੜੀ ਕੋਈ ਕੰਮ ਹੀ ਨਹੀਂ ਕਰਦੀ।
ਅੱਛਾ।
ਬਾਅਦ ਚ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਤਾਂ ਉੱਥੇ ਕੰਮ ਹੀ ਨਹੀਂ ਕਰ ਰਹੇ, ਜੇ ਤੁਸੀਂ ਕੰਮ ਕਰ ਰਹੇ ਹੋ ਤੁਹਾਡੇ ਕੋਲੇ ਪ੍ਰੂਫ ਆ, ਆਇਡੈਂਟੀ ਪ੍ਰੂਫ ਆ, ਤਾਂ ਲੈ ਕੇ ਸਾਡੇ ਕੋਲੇ ਪੇਸ਼ ਹੋ ਜਾਓ। ਜਿਹੜਾ ਅਸੀਂ 19 ਤਰੀਕ ਨੂੰ ਅਸੀਂ ਜਾ ਕੇ ਉੱਥੇ ਪੇਸ਼ ਕੀਤੇ ਆਇਡੈਂਟੀ ਪ੍ਰੂਫ ਸਾਰੇ। ਉਸ ਤੋਂ ਬਾਅਦ ਜਿਹੜਾ SDO ਆ ਤੇ ਐਕਸ਼ਨ ਨੂੰ ਬੁਲਾਇਆ ਗਿਆ, ਸੁਪਰਡੈਂਟ ਜਿਹੜਾ ਸਤਨਾਮ ਸਿੰਘ ਆ, ਉਹਨਾਂ ਨੇ ਉਹਨਾਂ ਦੇ ਨਾਲ ਪਹਿਲਾਂ ਦੇ ਅੰਦਰ ਖਾਤੇ ਕੀ ਗੱਲ ਕੀਤੀ ਕੀ ਨਹੀਂ ਕੀਤੀ, ਪਰ ਸਾਨੂੰ ਕੋਈ ਵੀ ਉਧਰੋਂ ਜਵਾਬ ਨਹੀਂ ਆਇਆ।
ਐਕਸੀਅਨ ਸਾਹਿਬ ਨੂੰ ਨਹੀਂ ਪਤਾ ਸੀਗਾ ਵੀ ਤੁਸੀਂ ਉੱਥੇ ਕੰਮ ਕਰ ਰਹੇ ਹੋ?
ਪਤਾ ਸੀ ਜੀ ਸਾਰਾ ਉਹਨਾਂ ਨੂੰ ਵੀ ਕੌਣ ਇੱਥੇ ਕੰਮ ਕਰ ਰਿਹਾ, ਸਾਰਾ ਪਤਾ ਸੀ। ਜਦੋਂ ਅਸੀਂ ਮਿਲਦੇ ਸੀ, ਇਹ ਕਿਵੇਂ ਪਤਾ ਨਾ ਹੋਊਗਾ ਜਦੋਂ ਅਸੀਂ ਮਿਲਦੇ ਸੀ ਵੀ ਜੇ ਕੋਈ ਲੱਗਿਆ ਤਾਂ ਤਾਂ ਹੀ ਮਿਲਦੇ ਆ ਸਾਨੂੰ। ਅੱਜ ਐਕਸੀਅਨ ਸਾਹਿਬ ਨੇ ਇਹ ਕਿਹਾ, ਕਹਿੰਦਾ ਇਹ ਸਾਰੀਆਂ ਗੱਲਾਂ ਬੇਬੁਨਿਆਦ ਆ।
ਰਮਨਦੀਪ ਜੀ ਕਹਿ ਰਹੇ ਨੇ ਕਿਤੇ ਨਾ ਕਿਤੇ ਸਾਡੇ ਨਾਲ ਧੱਕਾ ਹੋਇਆ ਏ।